ਮੇਰੀ ਸੋਚੀ ਭਵਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਸਾਰੀ ਟੀਮ ਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਮੌਸਮ ਦਾ ਖਤਰਨਾਕ ਰੁਖ ਬਣ ਰਿਹਾ ਔਰ ਉਹਦੇ ਕਰਕੇ ਜਿਹੜਾ ਬਰਸਾਤ ਹੈ ਉਹ ਆਪਣੀ ਚਰਮ ਸੀਮਾ ਦੇ ਉੱਤੇ ਆ ਔਰ ਇਸ ਬਰਸਾਤ ਦੇ ਕਾਰਨ ਜਿੱਥੇ ਸਮੁੱਚਾ ਪੰਜਾਬ ਪ੍ਰਭਾਵਿਤ ਹੈ ਹਿਮਾਚਲ ਜੇ ਐਨ ਕੇ ਪ੍ਰਭਾਵਿਤ ਹੈ ਉਹਦੇ ਨਾਲ ਦੀ ਨਾਲ ਜਿਹੜਾ ਸਾਡਾ ਹਲਕਾ ਭਵਾ ਸਾਡਾ ਜ਼ਿਲ੍ਹਾ ਵੀ ਪ੍ਰਭਾਵਿਤ ਹੈ ਫਰਾਂਗੋੜ ਸੋ ਮੈਂ ਆਮ ਆਦਮੀ ਪਾਰਟੀ ਦੀ ਹਲਕਾ ਪੋਆ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਕਿ ਖਾਸ ਕਰਕੇ ਜਿਹੜੇ ਰਾਵੀ ਦੇ ਆਰ ਤੇ ਪਾਰ ਨਾਲ ਲੱਗਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਮੇਰੀ ਵਿਸ਼ੇਸ਼ ਤੌਰ ਤੇ appeal ਹੈ ਕਿ ਆਪਣਾ ਆਪਣਾ ਵੀ ਧਿਆਨ ਰੱਖਣ ਤੇ ਨਾਲ ਦੀ ਨਾਲ ਆਪਣੇ ਆਪਣੇ ਆਂਡੀਆਂ ਗਵਾਂਡੀਆਂ ਦਾ ਆਪਣੇ ਪਿੰਡ ਦਾ ਵੀ ਪੂਰੀ ਤਰ੍ਹਾਂ ਮਤਲਬ ਜਿਹੜਾ ਉਹਨਾਂ ਦੀ ਸੇਵਾ ਭਾਵਨਾ ਚ ਰਹਿ ਕੇ ਉਹ ਕੰਮ ਕਰਨ ਚੜ੍ਹਦੀ ਕਲਾ ਚ ਰਭੋ ਇਹ ਕੁਦਰਤਾ ਮੌਸਮ ਹੈ ਮੌਸਮ ਨੇ ਦੇ ਅੱਗੇ ਕਿਸੇ ਦਾ ਜੋਰ ਨਹੀਂ ਪਰ ਜਿਸ ਤਰ੍ਹਾਂ ਜਿਹੜਾ ਤੁਸੀ ਦਾ ਵਨ ਟੁੱਟਿਆ ਆਪਣੇ ਪੋਲੇ ਦੇ ਕੋਲ ਜਾਂ ਕਤਲੌਰ ਪੁਲ ਦੇ ਨਾਲ ਉਹਦੇ ਕਰਕੇ ਕਾਫੀ ਪਾਣੀ ਆਇਆ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕੋਈ ਚਿੰਤਾ ਵਾਲੀ ਗੱਲ ਨਹੀਂ ਨੁਕਸਾਨ ਦੀ ਪਰਪਾਈ ਹੋ ਜਾਣੀ ਆ ਕੋਈ ਵੀ ਸਾਥੀ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਨਾ ਪਾਵੇ ਤੇ ਨਾਲ ਲਗਾਤਾਰ ਜਿਹੜੇ ਤਾਸ ਦੇ ਵਿੱਚ ਲੋਕ ਫਸੇ ਆ ਉਹਨਾਂ ਨੂੰ ਰੈਸਕਿਊ ਕਰਨ ਲਈ ਐਨਡੀਆਰਫ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਨੇ ਪਰ ਕਿਉਂਕਿ ਪਾਣੀ ਜ਼ਿਆਦਾ ਵਿੱਚ ਫਸੇ ਨੇ ਕੋਹਲੀਆਂ ਵਾਲੇ ਪਾਸੇ ਅਸੀਂ ਹੈਲੀਕਾਪਟਰ ਦਾ ਵੀ ਇੰਤਜ਼ਾਮ ਕਰ ਰਹੇ ਆ ਜਲਦੀ ਜਿਹੜੇ ਉਹ ਤਾਸ ਪਿੰਡ ਦੇ ਅੰਦਰ 7-8 ਪਰਿਵਾਰ ਫਸੇ ਆ ਜੀਵ ਵਜ਼ੇ ਆ ਉਹਨਾਂ ਨੂੰ ਰੈਸਕਿਊ ਕਰਨ ਲਈ ਹੈਲੀਕਾਪਟਰ ਵੀ ਤਿਆਰ ਹੈ ਮੇਰੇ ਉੱਪਰ ਵੀ ਸੀਐਮਓਪ ਚ ਗੱਲ ਹੋ ਗਈ ਹੈ ਪਰ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਹੈਲੀਕਾਪਟਰ ਦੀ ਉਡਾਰੀ ਨਹੀਂ ਹੋ ਰਹੀ ਸੋ ਅਸੀਂ ਦੁਆ ਕਰਦੇ ਹਾਂ ਕਿ ਜਲਦੀ ਉਹਨਾਂ ਦੇ ਕੋਲ ਸਾਡੀਆਂ ਰੈਸਕਿਊ ਟੀਮਾਂ ਪਹੁੰਚਣ ਉਹਨਾਂ ਨੂੰ ਕੱਢ ਕੇ ਅਸੀਂ ਲਿਆਵਾਂਗੇ ਤੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਖਾਸ ਕਰਕੇ ਆਪਣੀਆਂ ਲੇਡੀਜ਼ ਔਰ ਬੱਚਿਆਂ ਨੂੰ ਜਿਹੜਾ ਉਹ ਸੁਰੱਖਿਤ ਥਾਂ ਤੇ ਭੇਜ ਦਿਓ ਔਰ ਆਪ ਵੀ ਕੋਈ ਰਿਸਕ ਨਾ ਲੈਣ ਮੈਂ ਵੀ ਪੂਰੀ ਤਰ੍ਹਾਂ ਮੁਕੇ ਦੇ ਉੱਤੇ ਹਰ ਸਿਜੀ ਦਾ ਟੱਕਰਾ ਕਰਾਂ ਕੋਈ ਚਿੰਤਾ ਦੀ ਗੱਲ ਨਹੀਂ ਸੋ ਇੱਕ ਵੱਡਾ ਲੰਗਰ ਜਿਹੜਾ ਆ ਲੋਕਾਂ ਦੇ ਲਈ ਅਸੀਂ ਹੁਣ ਤੋਂ ਹੀ ਜਿਹੜਾ ਉਹ ਨਰੋਡ ਜਮਲ ਸਿੰਘ ਸਿਨੀਅਰ ਸਕੈਂਡਰੀ ਸਕੂਲ ਚ ਲਾਉਣ ਦਾ ਪ੍ਰਬੰਧ ਕਰ ਲਿਆ ਸੋ ਜਿਹੜਾ ਵੀ ਕੋਈ ਬੰਦਾ ਜਿਹੜਾ ਵੀ ਕੋ ਜੀ ਤੁਸੀਂ ਉਥੇ ਭੇਜਣਾ ਚਾਹੁੰਦੇ ਹੋ ਭੇਜੋ ਹਰ ਤਰ੍ਹਾਂ ਦੀ ਉਹਨੂੰ ਜਿਹੜੀ ਮਨੁੱਖੀ ਸਹੂਬਾਸੀਂ ਦਵਾਂਗੇ ਸੋ ਮੇਰੀ ਸਫਰ ਦੁਆਰਾ ਸਾਰੇ ਵਲੰਟੀਅਰ ਸਾਥੀਓ ਨੂੰ ਵੇੜਤੀਆ ਪੀਏ ਔਖੀ ਘੜੀ ਐ ਸੋਖੀ ਘੜੀ ਦੇ ਅੰਦਰ ਲੋਕਾਂ ਦੇ ਸੇਵਕ ਬਣ ਕੇ ਲੋਕਾਂ ਦੇ ਬੱਚੇ ਬਣ ਕੇ ਕੰਮ ਕਰੋ ਲੋਕਾਂ ਦੀ ਸੇਵਾ ਕਰੋ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਜ਼ਿੰਦਗੀ ਦੇ ਅੰਦਰ ਆਪਣੇ ਆਪ ਦੇ ਭਾਰ ਨਾਲ ਵੀ ਪੈਸੀ ਓਕੇ ਕੜੀ ਵੀ ਨਹੀਂ ਲੋਕਾਂ ਦੇ ਨਾਲ ਨਹੀਂ ਖੜ ਸਕੇ ਸੋ ਸਭ ਨੂੰ ਮੇਰੀ ਬੇਨਤੀ ਆ ਬਿਨਾ ਰਿਸਕ ਲਿਆਂ ਲੋਕਾਂ ਦੇ ਵਿੱਚ ਰੋ ਲੋਕਾਂ ਦੀ ਸੇਵਾ ਕਰੋ ਤੇ ਆਪਣੇ ਆਪ ਨੂੰ ਵੀ ਸੁਰੱਖਿਤ ਰੱਖੋ